ਆ ਜਿਹੜੀ ਸੁਨਾਮੀ ਲਹਿਰ ਆਈ ਸੀ ਪਿੱਛੇ ਜੇ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਨੇ ਪਹਿਲਾਂ ਹੀ 10 ਦਿਨ ਪਹਿਲਾਂ ਆਪਦੇ ਸੇਵਾਦਾਰ ਭਾਈ ਪਰਮਜੀਤ ਸਿੰਘ ਨੇ, ਪੀਏ ਉਹਨਾਂ ਦੇ, ਕਹਿੰਦੇ ਭਾਈ ਪਾਣੀ ਬਹੁਤ ਚੜ੍ਹਿਆ ਆ ਰਿਹਾ, ਭਾਈ ਪਾਣੀ ਬੜਾ ਆ ਰਿਹਾ। ਕਹਿੰਦੇ ਭਾਈ ਮੈਨੂੰ ਬੁਲਾਇਓ ਨਾ ਹੁਣ, ਕੁੰਡੀ ਲਾ ਲਈ ਅੰਦਰੋਂ, ਬਸ ਪ੍ਰਸ਼ਾਦਾ ਇੱਕ ਅੱਧਾ ਛਕਣਾ, ਫੇਰ ਬਹਿ ਜਾਣਾ, ਫੇਰ ਬਹਿ ਜਾਣਾ। ਉਹ ਕਹਿੰਦੇ ਜਦ ਟੀਵੀ ਤੇ ਖਬਰ ਆਈ ਨਾ ਸੁਨਾਮੀ ਲਹਿਰ ਦੀ, ਫੇਰ ਸਮਝ ਲੱਗੀ ਵੀ ਅੱਛਾ ਪਾਣੀ ਇਹ ਚੜ੍ਹਿਆ ਆ ਰਿਹਾ। ਕਹਿੰਦੇ ਮੈਂ ਬਾਬਾ ਜੀ ਕੋਲ ਗਿਆ, ਬਾਬਾ ਜੀ ਬਹੁਤ ਦੁਨੀਆ ਮਾਰੀ ਗਈ ਪਾਣੀ। ਕਹਿੰਦੇ ਭਾਈ 10 ਦਿਨ ਬੈਠੇ ਰਹੇ ਆ, ਰੱਬ ਨੂੰ ਮਿੰਨਤਾਂ ਕਰਦੇ ਰਹੇ ਵੀ ਨਾ ਨਾ ਨਾ। ਕਹਿੰਦੇ 10 ਗੁਣਾ ਮੈਂ ਘਟਾਇਆ ਇਹਨੂੰ, 10 ਗੁਣਾ। ਕਹਿੰਦੇ ਜੇ ਇਹ ਪੂਰੀ ਦੀ ਪੂਰੀ ਆ ਜਾਂਦੀ ਤਾਂ ਸ੍ਰਿਸ਼ਟੀ ਹੁਣ ਨਾਸ ਹੋ ਜਾਣੀ ਸੀ ਸਾਰੀ। ਮਹਾਂਪੁਰਖ ਲੋਕ ਸੰਤਾਂ ਦੀ ਨਿੰਦਾ ਕਰਦੇ ਨੇ, ਭਾਵੇਂ ਸਾਰਾ ਪਤਾ ਮਹਾਂਪੁਰਸ਼ਾਂ ਨੂੰ, ਪਰ ਮਹਾਂਪੁਰਸ਼ ਕਹਿੰਦੇ ਭਾਈ ਨਹੀਂ, ਭਲਾ ਹੀ ਕਰਨਾ ਚਾਹੀਦਾ ਦੁਨੀਆ ਦਾ, ਪਰਉਪਕਾਰ ਹੀ ਚੰਗਾ ਹੁੰਦਾ। ਆਪਾਂ ਹੁਣ ਭਲਾ ਹੀ ਚਾਹੁੰਦੇ ਸਭ ਦਾ। ਪਰਮੇਸ਼ਰ ਤੋਂ ਡਰੋ, ਜੇ ਉਹਨੇ ਮਾੜਾ ਜਿਹਾ ਐ ਸਿਰ ਹਿਲਾਇਆ ਪਤਾ ਨਹੀਂ ਕੀ ਕੁਝ ਹੋ ਜਾਣਾ। ਹਾਲ ਤੱਕ ਤਾਂ ਤਰਸ ਹੀ ਕਰੀ ਜਾਂਦਾ, ਤਰਸ। ਤੇ ਉਹ ਕਹਿੰਦਾ ਮੈਂ ਖਤਮ ਕਰਨੀ ਆ, ਸੰਤ ਮਹਾਤਮਾ ਮੂਹਰੇ ਖੜ ਜਾਂਦਾ, ਮਹਾਰਾਜ ਨਿਆਣੇ ਆ, ਮਰ ਜਾਣਗੇ, ਰੁਲ ਜਾਣਗੇ ਵਿਚਾਰੇ, ਇਹ ਤਾਂ ਨਿਆਣੇ। ਇਹਨਾਂ ਦਾ।